Ludhiana ਪੁਲਿਸ ਵੱਲੋਂ ਇੱਕ ਨਵੀਂ ਪਹਿਲ ਦਾ ਆਗਾਜ਼ ਕੀਤਾ ਗਿਆ ਹੈ, ਨਸ਼ਾ ਛੱਡੋ ਮੁਹਿੰਮ, ਜਿਸ ਨੂੰ ਲੈ ਕੇ Ludhiana ਦੇ ਸ਼ੇਰਪੁਰ ਚੌਂਕ ਤੋਂ ਲੈ ਕੇ ਗਿੱਲ ਚੌਂਕ ਤੱਕ ਨੌਜਵਾਨਾਂ ਅਤੇ ਪੁਲਿਸ ਮੁਲਾਜ਼ਮਾਂ ਦੇ ਨਾਲ ਸਾਈਕਲ ਰੈਲੀ ਕੱਢੀ ਗਈ। ਇਸ ਮੌਕੇ ਯੁਵਾ ਨੇਤਾ ਅਮਨ ਸੈਣੀ, ACP Punjab special crime Randhir Singh ਤੋਂ ਇਲਾਵਾ ਹੋਰ ਵੀ ਕਈ ਪੁਲਿਸ ਮੁਲਾਜ਼ਮ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਬਹੁਤ ਇਹਦੇ ਫਾਇਦੇ ਹੈਗੇ ਨੇ। ਜਿਹੜਾ ਸਾਈਕਲ ਰੈਲੀ ਹੈਗੀ ਆ, ਇੱਕ ਯੂਥ ਨੂੰ ਪ੍ਰੇਰਨਾ ਮਿਲਦੀ ਹੈ। ਇੱਕ ਅਸੀਂ ਕਨਵੇ ਕਰ ਰਹੇ ਹਾਂ ਵੀ ਜਿਹੜੀ ਡਰੱਗ ਦੇ ਕੀ ਇਫੈਕਟ ਨੇ ਸਾਡੀ ਲਾਈਫ ਦੇ ਵਿੱਚ। ਅਸੀਂ ਬੈਨਰ ਲੈ ਕੇ ਨਾਲ ਉਹ ਚੱਲ ਰਹੇ ਹੈਗੇ ਆ। ਅਸੀਂ ਇਹ ਵੀਕ ਮਨਾ ਰਹੇ ਹੈਗੇ ਆ ਡਰੱਗ ਅਵੇਅਰਨੈਸ ਦੇ ਤੌਰ ਦੇ ਉੱਤੇ, ਤੇ ਉਸ ਵਿੱਚ ਅਸੀਂ ਸਭ ਕੁਝ ਆਪਣੇ ਬੈਨਰ ਦੇ ਨਾਲ, ਆਪਣੇ ਲੈਕਚਰ ਨਾਲ, ਤੁਹਾਡੇ ਰਾਹੀਂ ਅਸੀਂ ਸਭ ਕੁਝ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਇਸ ਤੋਂ ਬਚਣਾ ਕਿੰਨਾ ਜ਼ਰੂਰੀ ਹੈ ਸਾਡੀ ਅੱਜ ਦੀ ਜਨਰੇਸ਼ਨ ਵਾਸਤੇ।
ਪੰਜਾਬ ਸਰਕਾਰ ਦੀ ਹਦਾਇਤਾਂ ਔਰ ਨਸ਼ਾ ਛੱਡਣ ਨਾਲ ਸੰਬੰਧਿਤ ਵੀਕ ਮਨਾ ਰਹੇ ਹਾਂ, ਜਿਹੜਾ ਸੀਨੀਅਰ ਹੁਕਮ ਅਫਸਰਾਂ ਦੇ ਹੁਕਮ ਦੇ ਉੱਤੇ, ਜਿਹੜੇ ਮਾਨਯੋਗ ਐਸਐਸਪੀ ਸੀਪੀ ਸਾਹਿਬ ਦੇ ਹਦਾਇਤਾਂ ਦੇ ਉੱਤੇ ਅਸੀਂ ਇਹ ਸਾਰੀ ਫੋਰਸ ਆਪਣੀ ਸੈਂਟਰਲ ਇੰਡਸਟਰੀ ਏਰੀਆ 20 ਦੀ ਸਬ ਡਿਵੀਜ਼ਨ ਦੇ ਸਾਰੇ ਮੁਲਾਜ਼ਮ ਔਰ ਯੂਥ ਨੂੰ ਇਕੱਠਾ ਕਰਕੇ ਇਹ ਜਿਹੜੀ ਪੰਜਾਬ ਦੀ ਜਵਾਨੀ, ਇਲਾਕੇ ਦੀ ਜਵਾਨੀ ਨਸ਼ਿਆਂ ਦੇ ਕਾਰਨ ਖਰਾਬ ਹੋ ਰਹੀ ਹੈ, ਉਜੜ ਰਹੀ ਹੈ, ਉਹਨੂੰ ਫੇਰ ਤੋਂ ਅਵੇਅਰ ਕਰਨ ਲਈ, ਅਸੀਂ ਸਾਰਿਆਂ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਸਾਰੇ ਜਣੇ ਸਾਈਕਲ ਰੈਲੀ ਕਰ ਰਹੇ ਹਾਂ, ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ ਕਿ ਨਸ਼ਿਆਂ ਵਾਲੇ ਕੋਹੜ ਨੂੰ ਛੱਡਣ ਤੇ ਆਪਣੀ ਜਵਾਨੀ ਨੂੰ ਸੰਭਾਲ ਕੇ ਇਸ ਪੰਜਾਬ ਨੂੰ ਅੱਗੇ ਲਿਜਾਇਆ ਜਾ ਸਕੇ।
31st ਤੱਕ ਡਰੱਗ ਅਵੇਅਰਨੈਸ ਦਾ ਅਸੀਂ ਡਰਾਈਵ ਚਲਾਈ ਹੋਈ ਹੈ। ਉਹਦੇ ਅਗੇਂਸਟ ਅੱਜ ਸਾਈਕਲ ਰੈਲੀ ਸ਼ੁਰੂ ਕੀਤੀ ਹੈ ਤਾਂ ਕਿ ਲੋਕਾਂ ਨੂੰ ਇਨਸਪੀਰੇਸ਼ਨ ਮਿਲੇ ਇਸ ਗੱਲ ਦੀ, ਤੰਦਰੁਸਤ ਸਰੀਰ ਰਹਿਣ ਔਰ ਨਸ਼ੇ ਛੱਡਣ, ਕੋਹੜ ਵੱਢਣ। ਤੇ ਸਾਈਕਲ ਚਲਾਉਣ ਦਾ ਮਤਲਬ ਹੀ ਇਹ ਹੈ ਵੀ ਤੰਦਰੁਸਤ ਸਰੀਰ ਹੀ ਸਾਰਿਆਂ ਨੂੰ ਮੈਸੇਜ ਹੈ।
ਅੱਜ Ludhiana ਪੁਲਿਸ ਵੱਲੋਂ ਇੱਕ ਬਹੁਤ ਹੀ ਖੂਬਸੂਰਤ ਕਦਮ ਚੱਕਿਆ ਜਾ ਰਿਹਾ ਤੇ ਜਿਹੜੇ ਨਸ਼ੇ ਦੀ ਦਲਦਲ 'ਚ ਲੋਕ ਫਸੇ ਹੋਏ ਆ ਜਾਂ ਆਪਣੇ ਨੌਜਵਾਨ ਫਸੇ ਹੋਏ, ਉਹਨਾਂ ਨੂੰ ਕੱਢਣ ਲਈ ਜਿੱਥੇ ਪੁਲਿਸ ਦਿਨ ਰਾਤ ਇੱਕ ਕਰਦੀ ਆ, ਡਿਊਟੀ ਕਰਦੀ ਆ ਤੇ ਉਹਨਾਂ ਕੋਲ ਇੱਕ ਫੈਮਿਲੀ ਪ੍ਰਤੀ ਵੀ ਟਾਈਮ ਨਹੀਂ, ਤੇ ਅੱਜ ਉਹ ਸਾਰੇ ਲੁਧਿਆਣੇ ਨੂੰ ਜਾਗਰੂਕ ਕਰਦੇ ਪਏ ਆ ਵੀ ਨਸ਼ਾ ਛੱਡੋ, ਕੋਹੜ ਵੱਢੋ। ਇੱਕ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਆ। ਮੈਂ ਸਮਝਦਾ ਇੱਕ ਬਹੁਤ ਵਧੀਆ ਕਦਮ ਆ ਤੇ ਮੈਂ ਸਲੂਟ ਕਰਦਾ Ludhiana ਪੁਲਿਸ, ਆਪਣੇ ਸੀਪੀ ਸਾਹਿਬ ਨੂੰ, ਸਾਡੇ ਜ਼ੋਨ ਦੇ ਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਨੂੰ ਤੇ ਖਾਸ ਕਰ ਮੈਂ ਤੇ ਸਲੂਟ ਕਰਦਾ ਸਾਡੇ ਐਸਐਚਓ ਸਾਹਿਬ ਨੂੰ, ਬਲਕਾਰ ਜੀ ਨੂੰ, ਸਾਡੇ ਚੌਂਕੀ ਇੰਚਾਰਜ ਗੁਰਬਖਸ਼ੀ ਜੀ ਨੂੰ। ਇੰਨਾ ਵਧੀਆ ਕਦਮ ਚੱਕ ਰਿਹਾ ਕਿਉਂਕਿ ਪੁਲਿਸ ਕੋਲ ਅੱਜ ਦੇ ਸਮੇਂ 'ਚ ਟਾਈਮ ਹੈ ਨਹੀਂ, ਰੁਝੇਵੇਂ ਬਹੁਤ ਆ, ਉਹ ਆਪਣੀ ਫੈਮਿਲੀ ਲਈ ਵੀ ਟਾਈਮ ਨਹੀਂ ਕੱਢ ਪਾ ਰਹੇ ਤੇ ਅੱਜ ਉਹ ਸਾਡੇ ਨੌਜਵਾਨਾਂ ਲਈ ਇੰਨਾ ਸਮਾਂ ਕੱਢ ਰਹੇ ਆ ਤੇ ਨੌਜਵਾਨਾਂ ਨੂੰ ਜਾਗਰੂਕ ਕਰਦੇ। ਮੈਂ ਸਮਝਦਾ ਇੱਕ ਬਹੁਤ ਵਧੀਆ ਕਦਮ ਚੱਕਿਆ ਪੁਲਿਸ ਨੇ।
Ludhiana ਤੋਂ Abhishek Jalota ਦੀ ਰਿਪੋਰਟ, SMZ news.